ਵੀਰ ਜੀ, ਕੀ ਨਾਮ ਹੈ ਤੁਹਾਡਾ?
ਦਲੀਪ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਬਾਈ ਜੀ?
ਪਿੰਡ ਦਾਨ ਸਿੰਘ ਵਾਲਾ ਜੀ।
ਬਾਈ ਜੀ, ਇਹ ਕੀ ਗੱਲ ਹੋਈ ਹੈਗੀ ਹੈ ਜਿਹੜੀ ਲੜਾਈ ਹੋਈ ਹੈ ਜੀ?
ਇਹ ਬਈ ਚਿੱਟੇ ਦਾ ਰੌਲਾ, ਚਿੱਟਾ ਬੰਦ ਕਰਾਉਣਾ ਚਾਹੁੰਦੇ ਆ, ਉਹ ਮੁੰਡਾ ਵੇਚਦਾ, ਠੀਕ ਆ, ਉਹੀ ਰੌਲਾ ਜੀ ਬਈ, ਉਹਨੇ ਸੱਟਾਂ ਸੁੱਟਾਂ ਮਾਰੀਆਂ ਸਾਡੇ।
ਉਹ ਕੌਣ ਹੈ ਜਿਨ੍ਹਾਂ ਨਾਲ ਤੁਹਾਡੀ ਲੜਾਈ ਹੋਈ ਹੈ ਜੀ?
ਉਹ ਸਾਡੇ ਪਿੰਡ ਦਾ ਹੀ ਮੁੰਡਾ ਹੈਗਾ ਬਈ, ਤੇ ਬਾਹਰੋਂ ਮੰਡੀਰ ਲਿਆ ਕੇ ਬੁਲਾ ਕੇ ਉਹਨੇ ਸਾਨੂੰ ਸੱਟਾਂ ਸੁੱਟਾਂ ਮਾਰ ਦਿੱਤੀਆਂ, ਘਰੇ ਅੱਗ ਉੱਗ ਲਵਾ ਦਿੱਤੀ।
ਘਰ ਨੂੰ ਵੀ ਕੋਈ ਨੁਕਸਾਨ ਪਹੁੰਚਾਇਆ ਗਿਆ?
ਹਾਂ, ਘਰ ਨੂੰ ਬਈ ਸਾਰਾ ਕੁਝ ਘਰੇ ਮਚਾ ਤਾ ਜੀ, ਜਿਹੜਾ ਸੀਗਾ। ਘਰ ਸੱਤ ਮਚਾ ਤੇ ਜੀ।
ਹਾਂਜੀ, ਕੀ ਨਾਮ ਹੈ ਬਾਈ ਜੀ?
ਕੇਵਲ ਸਿੰਘ ਜੀ।
ਬਾਈ ਜੀ, ਜਿਹੜੀ ਇਹ ਲੜਾਈ ਹੋਈ ਹੈ, ਕੀ ਕਾਰਨ ਹੋਇਆ ਇਹ?
ਇਹ ਵੀਰੇ ਚਿੱਟੇ ਦਾ ਹੀ ਕੰਮ ਸੀਗਾ। ਉਹ ਕਿਸ ਮੁੰਡੇ ਨੇ ਕਹਿਤਾ ਵੀ ਯਾਰ ਐਂ ਕਰਕੇ ਵੀ ਚਿੱਟਾ ਨਾ ਤੂੰ ਆਹ ਕਰ। ਆਹ ਗੱਲ ਤੇ ਅੱਜ 5 ਦਿਨ ਹੋ ਗਏ ਜੀ ਸਾਨੂੰ, ਅਸੀਂ ਅੱਖ ਨਹੀਂ ਮੀਚ ਕੇ ਵੇਖੀ, ਸਾਨੂੰ ਹੀ ਪਤਾ ਜਿਹੜਾ ਸਾਡੇ ਮੂੰਹ ਨਾਲ ਹੋਈ ਜਾਂਦੀ ਹੈ। ਸਾਡੇ ਸੱਤ ਘਰ ਸੀ, ਸੱਤੇ ਘਰ ਸਾਡੇ ਸਾੜ ਕੇ ਸਵਾਹ ਬਣਾ ਤੇ, ਛੱਤਾਂ ਨੂੰ ਅੱਗ ਲਾਤੀ, ਪੇਟੀਆਂ 'ਚ ਤੇਲ ਪਾ ਪਾ ਕੇ, ਬੈੱਡਾਂ 'ਤੇ ਤੇਲ ਪਾ ਪਾ, ਵਹੀਕਲ ਸੀਗਾ ਸਾਡੇ ਕੋਲੇ ਮੋਟਰਸਾਈਕਲ, ਉਹ ਵੀ ਸਾਰਾ ਭੰਨਤਾ, ਅੱਗ ਉਹਨੂੰ ਲਾਤੀ ਪਾ ਕੇ ਪੈਟਰੋਲ। ਤੇ ਬਾਹਰੋਂ ਸੱਦ ਕੇ ਮੰਡੀਰ ਆਹ ਮੁੰਡਿਆਂ ਦੇ ਸੱਟਾਂ ਮਰਵਾ ਦਿੱਤੀਆਂ, ਸਿਰ ਪੜਵਾ ਵੱਢ ਤੇ ਸਾਰੇ ਦੇ।
ਬੋਲਾਂਗੇ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਗਟ ਹੈ ਜੀ, ਪਿੰਡ ਦਾਨ ਸਿੰਘ ਵਾਲਾ ਜੀ। ਮੇਰਾ ਵੀਰ ਛੋਟਾ ਦੁਕਾਨ ਤੇ ਗਿਆ ਸੀ। ਦੁਕਾਨ ਤੇ ਮੈਂ ਉੱਧਰੋਂ ਮੈਂ ਜਾ ਵੜਿਆ ਦੁਕਾਨ ਤੋਂ ਸੌਦਾ ਲੈਣ। ਸੌਦਾ ਲੈਣ ਗਿਆ ਤੇ ਉਹਦੇ ਰਾਹ ਉਹ ਮੁੰਡਾ ਦਾ ਜਿਹੜਾ ਚਿੱਟਾ ਵੇਚਦਾ ਜੀ, ਉਹਦੇ ਕਿਤੇ ਉਹਦੇ ਨਾਲ ਪਾਰਟਨਰ ਨੂੰ ਕਹਿ ਤਾ ਉਹਦੇ ਨੂੰ, ਉਹਨੇ ਕਿਤੇ ਦੁਕਾਨ ਤੇ ਉਹ ਮੁੰਡੇ ਨੇ ਕਹਿੰਦਾ ਵੀ ਤੂੰ ਯਾਰ ਤੂੰ ਜੇ ਵੇਚਣਾ ਹੀ ਆ ਸਮਾਨ ਤੂੰ ਆਪਦਾ ਬਾਹਰ ਵੇਚ ਯਾਰ, ਇੱਥੇ ਬੱਚਿਆਂ ਦੀ ਜੜ ਨਿਕਲਦੀ ਇੱਥੇ ਕਿਸੇ ਹਰ ਇੱਕ ਨੂੰ ਤੂੰ ਇੱਥੇ ਜੜ ਵੱਢੀ ਜਾਂਦਾ। ਉਹ ਨਹੀਂ ਰੁਕਿਆ ਜੀ ਕਹਿਣ ਤੋਂ, ਇਹਨੇ ਕਿਰਪਾਨਾਂ ਲੈ ਕੇ ਆ ਗਏ ਜੀ। ਕਿਰਪਾਨਾਂ ਲੈ ਕੇ ਆ ਗਏ ਨੇ, ਬਾਹੂ ਹੋ ਗਈ ਨੂੰ ਕੱਢ ਗਈ।
ਘਰਾਂ ਨੂੰ ਕਿੰਨਾ ਕੁ ਨੁਕਸਾਨ ਪਹੁੰਚਾਇਆ ਗਿਆ ਜੀ?
ਘਰੇ ਤੇ ਸਾਰਾ ਕੁਝ ਛੱਡਿਆ ਹੀ ਕੁਛ ਨਹੀਂ ਜੀ, ਬਸ ਤੇੜ ਸਿਰ ਆਹੀ ਲੀੜੇ ਆ ਜੀ, ਇਹਨਾਂ ਨੇ ਕੁਛ ਨਹੀਂ ਛੱਡਿਆ ਜੀ। ਸਾਰਾ ਛੀਏ ਦੇ ਛੀਏ ਸਾਡੇ ਘਰ ਇਹਨਾਂ ਨੇ ਤਬਾਹ ਕਰਤੇ ਰਾਤ।
ਮੋਟਰਸਾਈਕਲ ਸੀ, ਫਰਿੱਜ,
ਮੋਟਰਸਾਈਕਲ ਸੀ, ਸਾਰਾ ਕੁਝ ਮਚਾਤਾ ਜੀ।
ਕਿਵੇਂ ਤੇਲ ਵਗੈਰਾ ਨਾਲ ਲੈ ਕੇ ਆਏ ਸੀਗੇ ਜੀ?
ਨਾਲ ਹੀ ਜੀ, ਉਹਨਾਂ ਦੇ ਬੋਤਲਾਂ 'ਚ ਬੰਬ ਪਾ ਪਾ ਇਹਨਾਂ ਨੇ ਉਹ ਕਰਿਆ ਜੀ, ਘਰ ਸਿੱਟੇ ਹੋਏ ਮਚਾਏ ਆ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਰੂਪ ਸਿੰਘ।
ਬਾਈ ਜੀ, ਲੜਾਈ ਹੋਣ ਦਾ ਕੀ ਕਾਰਨ ਹੈ?
ਇਹ ਲੜਾਈ ਹੋਣ ਦਾ ਕਾਰਨ ਹੈ ਜੀ, ਮੇਰਾ ਭਾਈ ਜਸਪ੍ਰੀਤ ਸੀ, ਉਹ ਕੰਮ ਤੋਂ ਆ ਕੇ ਦੁਕਾਨ ਦੇ ਨੇੜੇ ਸੌਦਾ ਪੱਤਾ ਲੈਣ ਗਿਆ ਸੀਗਾ ਜੀ, ਤੇ ਉਹ ਪਹਿਲਾਂ ਕਿਤੇ ਉਹਨੇ ਉਹਨਾਂ ਨੂੰ ਆਖਿਆ ਆਖਿਆ ਹੋਇਆ ਸੀਗਾ, ਉਹ ਇਹਨੂੰ ਉੱਥੇ ਮਾਰਨ ਪੈ ਗਏ। ਮੈਂ ਸ਼ਾਮ ਨੂੰ ਕੰਮ ਤੋਂ ਆ ਕੇ ਖੜਾ ਸੀ, ਮੈਂ ਵੇਖਿਆ ਵੀ ਆਹ ਕੀ ਬਣ ਗਿਆ।
ਬਾਈ ਜੀ, ਘਰਾਂ ਦਾ ਕਿੰਨਾ ਕੁ ਨੁਕਸਾਨ ਹੈ ਤੁਹਾਡੇ ਦਾ?
ਘਰਾਂ ਦਾ ਜੀ ਤੁਸੀਂ ਪੂਰਾ ਉਹਨਾਂ ਨੇ ਕੱਖ ਨਹੀਂ ਛੱਡਿਆ ਜੀ। ਸਾਡਾ ਜਿੰਨਾ ਪੈਸਾ ਟਕਾ ਪਿਆ ਸੀ, ਸਿਉਣਾ ਪਿਆ ਸੀ ਘਰੇ, ਪਸ਼ੂ ਡੰਗਰ ਸਾਰੇ, ਸਿਲੰਡਰ ਸੱਪੇ, ਪੇਟੀਆਂ ਪੂਟੀਆਂ ਅੱਗ ਲਾਤੀ, ਮੰਜੇ ਤੋਂ ਤੇ ਕੁਛ ਕੱਖ ਨਹੀਂ ਛੱਡਿਆ ਬਸ।
ਹਾਂਜੀ, ਸੀ ਕੌਣ ਬੰਦੇ ਉਹ?
ਸੀ ਉੱਥੋਂ ਸਾਡੇ ਘਰਾਂ ਚੋਂ ਹੀ ਆ ਜੀ। ਬਸ ਬਦਮਾਸ਼ ਜਿਹੜੀ ਗੱਲ ਆ, ਮੰਨ ਕੇ ਚਲੋ ਵੀ ਜਿਵੇਂ ਕਹਿੰਦਾ ਬਦਮਾਸ਼ੀ, ਬਦਮਾਸ਼ੀ, ਬਸ ਬਦਮਾਸ਼। ਘੱਟੋ ਘੱਟ 300-400, 250 ਬੰਦਾ ਸੱਦ ਕੇ ਬਾਹਰੋਂ ਫੇਰ ਇਹ ਕੰਮ ਕਰਵਾਇਆ ਉਹ ਬੰਦੇ ਨੇ।
ਹਾਂਜੀ ਭੈਣੇ, ਕੀ ਨਾਮ ਹੈ ਤੁਹਾਡਾ?
ਜਸਪ੍ਰੀਤ ਕੌਰ ਹੈ ਜੀ।
ਭੈਣੇ, ਜਿਹੜੀ ਇਹ ਲੜਾਈ ਹੋਈ ਹੈ, ਕੀ ਕਾਰਨ ਹੈ ਇਹ ਜੀ?
ਇਹ ਜੀ ਆਈਂ ਬਸ ਕਹਿਤਾ ਜੀ ਵੀ ਚਿੱਟਾ ਤੁਸੀਂ ਬਾਹਰੇ ਜਾ ਕੇ ਵੇਚ ਲਓ, ਉਹ ਮੁੰਡਾ ਚਿੱਟਾ ਬੋਲਦਾ ਵੇਚਦਾ ਜੀ। ਬਸ ਇਹੀ ਗੱਲ ਕਹੀ ਹੈ ਵੀ ਚਿੱਟਾ ਬਾਹਰੇ ਵੇਚ ਲਾ। ਉਹ ਕਹਿੰਦਾ ਵੀ ਤੂੰ ਮੈਨੂੰ ਇਹ ਗੱਲ ਕਿਉਂ ਕਹਿਣਾ ਗਾ ਵੀ ਚਿੱਟਾ ਬਾਹਰੇ ਵੇਚ ਲਾ, ਬਸ ਏਦਾਂ ਹੀ ਖਿਲਾਫ ਨੇ।
ਭੈਣੇ, ਘਰਾਂ ਦਾ ਕਿੰਨਾ ਕੁ ਨੁਕਸਾਨ ਹੈ?
ਘਰਾਂ ਦਾ ਸਾਰਾ ਹੀ ਨੁਕਸਾਨ ਹੈ ਜੀ, ਘਰਾਂ ਦਾ ਛੱਡਿਆ ਹੀ ਕੁਛ ਨਹੀਂ, ਬਸ ਇਹਨਾਂ ਦੇ ਜਿਹੜੇ ਕੱਪੜੇ ਪਾਏ ਸੀ ਉਹੀ ਹੈ।
ਹਾਂਜੀ ਵੀਰ, ਕੀ ਨਾਮ ਹੈ ਤੁਹਾਡਾ?
ਜਸਪ੍ਰੀਤ ਸਿੰਘ।
ਬਾਈ ਜੀ, ਜਿਹੜੀ ਇਹ ਲੜਾਈ ਹੋਈ ਹੈ, ਇਹਦਾ ਕੀ ਕਾਰਨ ਹੈ?
ਇਹਦਾ ਕਾਰਨ ਵੀਰੇ ਇਹ ਚਿੱਟੇ ਦੇ ਖਿਲਾਫ ਲੜਾਈ ਸੀਗੀ। ਅਸੀਂ ਉਹਨੂੰ ਆਖਿਆ ਵੀ ਤੂੰ ਇਹ ਚਿੱਟਾ ਇੱਥੇ ਬੰਦ ਕਰ ਦੇ, ਇੱਥੇ ਚਿੱਟਾ ਨਾ ਦਿਆ ਕਰੋ, ਆਪਦਾ ਹੋਰ ਜੋ ਕਿਤੇ ਵੀ ਜਦੋਂ ਵੇਚਣਾ ਆਪਦਾ ਵੇਚ, ਸਾਡੇ ਤੋਂ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਚਿੱਟਾ ਨਾ ਵੇਚ। ਉਸ ਬੰਦੇ ਨੇ ਇਸੇ ਚੀਜ਼ ਤੋਂ ਹੀ ਰੰਜਿਸ਼ ਮੰਨੀ ਵੀ ਮੈਨੂੰ ਇਹਨਾਂ ਨੇ ਐਂ ਕਿਉਂ ਕਹਿਤਾ। ਉਹ ਬੰਦਾ ਬੰਤੇ ਦਾ ਸਮਝ ਲਓ ਸਰਪੰਚ ਦਾ ਇੱਕ ਪੀਏ ਆ, ਉਹਨੂੰ ਉਹਦਾ ਐਡਾ ਸਹਾਰਾ ਵੀ ਉਹਦੀ ਪਾਵਰ ਦਾ ਉਹਨੂੰ ਹੰਕਾਰ ਆ। ਹੰਕਾਰ ਦੇ ਕਾਰਨ ਹੀ ਉਹ ਚਿੱਟਾ ਫੁੱਲ ਵੇਚ ਰਿਹਾ ਤੇ ਇਸੇ ਵਜ੍ਹਾ ਦੇ ਨਾਲ ਹੀ ਮੇਰੇ ਨਾਲ ਮੇਨ ਉਹਨੇ ਲੜਾਈ ਪਾਈ। ਸ਼ਾਮ ਨੂੰ 8 ਵਜੇ ਦੀ ਗੱਲ ਆ, ਜਦੋਂ ਮੈਂ ਆਪਣੇ ਘਰੋਂ ਚੱਲ ਕੇ ਦੁਕਾਨ ਤੇ ਜਾਂਦਾ ਸੌਦਾ ਲੈਣ, ਤੇ ਮੈਨੂੰ ਵਾਪਸ ਆਉਂਦੇ ਵਕਤ ਉਹ ਦੋ ਇਨਸਾਨ ਮਿਲਦੇ ਆ, ਇੱਕ ਰਵਿੰਦਰ ਸਿੰਘ, ਦੂਜਾ ਧਰਮਪ੍ਰੀਤ ਸਿੰਘ। ਦੋਨੋਂ, ਇੱਕ ਦੇ ਹੱਥ ਦੇ ਵਿੱਚ ਖੰਡਾ ਹੈਗਾ ਤੇ ਇੱਕ ਦੇ ਹੱਥ ਦੇ ਵਿੱਚ ਤਲਵਾਰ ਆ, ਆਹ ਜਿਹੜੀ ਮੇਰੇ ਸਿਰ 'ਚ ਵੱਜੀ ਹੋਈ ਹੈ। ਇਸੇ ਤਰ੍ਹਾਂ ਮੈਂ ਆਪਦੇ ਬਚਦਾ ਬਚਦਾ ਬਚਾਅ ਕਰਦਾ ਕੇਰਾਂ ਉਹਨਾਂ ਕੋਲੋਂ ਨਿਕਲ ਕੇ ਆਪਣੇ ਘਰੇ ਆ ਗਿਆ। ਮੈਨੂੰ ਛੁਡਾਉਣ ਦੇ ਲਈ ਕੇਵਲ ਸਿੰਘ, ਪ੍ਰਗਟ ਸਿੰਘ, ਦਲੀਪ ਸਿੰਘ, ਰਣਜੀਤ ਸਿੰਘ ਤੇ ਅਨਮੋਲ ਸਿੰਘ, ਇਹ ਮੈਨੂੰ ਛੁਡਾਉਣ ਦੇ ਲਈ ਆਏ ਹੈਗੇ। ਉਸ ਦਲਵਿੰਦਰ ਸਿੰਘ ਨੇ ਇਹਨਾਂ ਦੀ ਵੀ ਕਿਰਪਾਨਾਂ ਮਾਰੀਆਂ। ਹੁਣ ਮੇਰੀ ਇਹ ਲੜਾਈ ਦੇ ਵਿੱਚ ਮੇਨ
ਬਾਈ ਜੀ, ਆਂਦੇ ਘਰਾਂ ਨੂੰ ਅੱਗ ਲਾਈ ਗਈ ਹੈਗੀ, ਉਹ ਕੀ ਕਾਰਨ ਹੈ ਜੀ?
ਬਸ ਵੀ ਉਹ ਕਾਰਨ ਮੰਡੀਰ ਸੱਦੀ ਹੋਈ ਸੀਗੀ ਤੇ ਜੋ ਉਹਨਾਂ ਦੇ ਮਨ ਪਾਇਆ ਹੈ ਬੰਦੇ ਜ਼ਿਆਦੇ ਸੀ ਕਰੀ ਗਏ ਬਸ।
ਬਾਈ ਜੀ, ਘਰਾਂ ਦਾ ਕਿੰਨਾ ਕੁ ਨੁਕਸਾਨ ਹੈ?
ਘਰਾਂ ਦੇ ਵਿੱਚ ਵੀਰੇ ਕੱਖ ਵੀ ਨਹੀਂ ਬਚਿਆ ਸਾਡੇ। ਸਾਡੇ ਜੋ ਕੋਈ ਥੋੜੀ ਬਹੁਤੀ ਨਗਦ ਰਾਸ਼ੀ ਪਈ ਸੀ ਉਹ ਕੱਢ ਕੇ ਲੈ ਗਏ ਚੱਕ ਕੇ, ਕੋਈ ਸੋਨਾ ਥੋੜਾ ਬਹੁਤਾ ਪਿਆ ਸੀ ਉਹ ਲੈ ਗਏ ਚੱਕ ਕੇ, ਸਿਲੰਡਰ ਢੋਲੀਆਂ ਲੈ ਗਏ, ਮੋਟਰਸਾਈਕਲਾਂ ਨੂੰ ਅੱਗ ਲਾਤੀ, ਵਾਸ਼ਿੰਗ ਮਸ਼ੀਨਾਂ ਨੂੰ ਅੱਗ ਲਾਤੀ, ਕੂਲਰਾਂ ਨੂੰ ਅੱਗ ਲਾਤੀ, ਜੋ ਲੀੜਾ ਕੱਪੜਾ ਪਿਆ ਸੀ ਉਹ ਸਭ ਸਾੜਤਾ, ਜੋ ਕਿਸੇ ਦਾ ਕੋਈ ਪਸ਼ੂ ਖੜਾ ਤੇ ਸੀਗਾ ਬਾਹਰ ਦੇ ਵਿੱਚ ਉਹ ਵੀ ਲੈ ਗਏ ਖੋਲ ਕੇ। ਇੰਨਾ ਨੁਕਸਾਨ ਕੀਤਾ ਹੋਇਆ ਵੀਰੇ ਉਹਨਾਂ ਨੇ ਸਾਡਾ।
ਨਾਂ ਕੀ ਹੈ ਤੁਹਾਡਾ?
ਜਸਪ੍ਰੀਤ ਸਿੰਘ।
ਤੁਹਾਡਾ ਨਾਮ ਕੀ ਹੈ? ਰੂਪ ਸਿੰਘ। ਤੁਹਾਡਾ ਨਾਮ ਕੀ ਹੈ?
ਕੇਵਲ ਸਿੰਘ।
ਕੇਵਲ?
ਹਾਂਜੀ।
ਕੇਵਲ ਸਿੰਘ ਦੀ ਉਮਰ ਕਿੰਨੀ ਹੈ?
ਥੋੜੇ ਹੁੰਦਾ ਹੁੰਦਾ ਬੰਦਾ।
ਤੁਹਾਡੀ ਉਮਰ ਕਿੰਨੀ ਹੈ ਬਈ ਜਸਪ੍ਰੀਤ ਦੀ?
26।
ਇਹਦੀ ਬਾਈ ਦੀ ਉਮਰ ਕਿੰਨੀ ਹੈ ਰੂਪ ਦੀ? ਤੇ ਉਹ ਬਾਈ ਦਾ ਕੀ ਨਾਮ ਹੈ?
ਉਹਦਾ ਨਾਮ ਦਲੀਪ ਸਿੰਘ ਜੀ।
ਅੱਗ ਉਹਨਾਂ ਨੂੰ ਨਾ ਪੈ ਜਾਵੇ।
ਸਾਈਡ ਤੇ ਹੋ, ਸਾਈਡ ਤੇ। ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰਵਿੰਦਰ ਸਿੰਘ, ਡੀਐਸਪੀ ਪੁੱਛੋ।
ਸਰ, ਜਿਹੜੀ ਇਹ ਝਗੜਾ ਹੋਇਆ ਦਾਨ ਸਿੰਘ ਵਾਲੇ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਕੱਲ ਪਿੰਡ ਦਾਨ ਸਿੰਘ ਵਾਲਾ ਵਿਖੇ ਜਸਪ੍ਰੀਤ ਸਿੰਘ ਤੇ ਹਰਵਿੰਦਰ ਸਿੰਘ, ਜੋ ਕਿ ਆਪਸ ਦੇ ਵਿੱਚ ਸਕੇ ਸੰਬੰਧੀ ਨੇ, ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀ ਕਿਸੇ ਗੱਲ ਨੂੰ ਲੈ ਕੇ ਤੇ ਉਸ ਇਹਦੇ ਹਰਵਿੰਦਰ ਦੀ ਜਿਹੜੀ ਹੈ ਜਸਪ੍ਰੀਤ ਸਿੰਘ ਵੱਲੋਂ ਥੋੜੀ ਬਹੁਤ ਕੁੱਟਮਾਰ ਕੀਤੀ ਗਈ ਸੀ। ਉਸ ਤੋਂ ਖਾਰ ਖਾਂਦਿਆਂ ਜਿਹੜਾ ਹਰਵਿੰਦਰ ਨੇ ਰਾਤ ਨੂੰ ਕੋਈ ਆਪਣੇ ਹੋਰ ਬੰਦਿਆਂ ਨੂੰ ਬੁਲਾ ਕੇ ਜਿਹੜੇ ਜਸਪ੍ਰੀਤ ਦੇ ਸਕੇ ਸੰਬੰਧੀ ਸੀ, ਉਹਨਾਂ ਦੇ ਚਾਚੇ ਤਾਏ ਤੇ ਉਹਨਾਂ ਦੇ ਘਰਾਂ ਤੇ ਹਮਲਾ ਕੀਤਾ ਤੇ ਪਤਾ ਲੱਗਿਆ ਵੀ ਉਹਨਾਂ ਵੱਲੋਂ ਉਹਦੇ ਘਰਾਂ ਨੂੰ ਅੱਗ ਵਗੈਰਾ ਵੀ ਲਗਾਈ ਗਈ ਹੈ।